ਜ਼ਿਲ੍ਹਾ ਫਾਜ਼ਿਲਕਾ ਨਜ਼ਾਇਸ਼ਰਾ ਵੇਚਣ ਵਾਲੀ ਇੱਕ ਮੈਲਾ ਵੇਚਣ ਲੱਗੀ ਚਿਟਾ ਚੜੀ ਪੁਲਿਸ ਦੇ ਅੜੀਕੇ ਮੈਲਾ ਨੇ ਨਸ਼ੇ ਦੀ ਖੁੱਲੇ ਆਮ ਹੋ ਰਹੀ ਵਿਕਰੀ ਬਾਬਤ ਕੀਤਾ ਵੱਡਾ ਖੁਲਾਸਾ ਘਰ ਘਰ ਨਸ਼ੇ ਦੀ ਹੋ ਰਹੀ ਵਿਕਰੀ ਦੀ ਗੱਲ ਮੀਡੀਆ ਸਾਹਮਣੇ ਕਹੀ ਕਿਹੜਾ ਸਮਾਨ ਚਿਟਾ ਉੱਚੀ ਬੋਲ ਚਿਟਾ ਦੀ ਵੇਚਦੀਆਂ ਵਾਹਾਂਜੀ ਵੇਚਦੀਆਂ ਬਿੱਟਾ ਕਿੰਨੇ ਚਿਰ ਤੋਂ ਇਹੋ 7-8 ਮਹੀਨੇ ਚ ਵੇਚਦੀ अच्छा।, अच्छा किने उचारो वेसे किन्ने परचे तेरे पहला परचे दारू को, तो नहीं हां दारू पहला दारू ही दी हां ही दारू ਹੁਣ ਟਾ ਵੀ ਦੀ ਕੋਣ ਮੜ ਮੋਟਾ ਵੀ ਚਲੋ ਵੀ ਵੇਚਦੀ ਬੱਛਰ ਬੰਦਾ ਸ਼ਰਾਬੀ ਹੋਆ ਬੜੀ ਬੰਦਾ ਹੈ ਕਿ ਕੋਈ ਸਾਡਾ ਰੋਜ਼ ਕਰਨੀ ਲੈ ਕੇ ਕਿਥੋਂ ਗ੍ਰਾਮੀ ਲੈ ਲਵੀ ਤੇ ਵੇਚ ਲਵੀ ਕਿਥੋਂ ਲੈ ਕੇ ਆਵੀਂ ਤਸੀਰ ਹਾਂ ਇੱਥੇ ਪਿੰਡਾਂ ਵਿੱਚ ਰੋਵੀ ਦਾ ਕੋਣ ਵੇਚਦੀ ਪਿੰਡਾਂ ਵਾਧੂ ਵੇਚਦੇ ਹੂੰ ਅੱਗੇ ਫਿਰ ਕਿਹਨਾਂ ਨੂੰ ਵੇਚਦੀ ਬਸ ਬਿੱਟਾਂ ਦੇ ਸਾਹ ਸਰ ਵੇਚਦੇ ਤੈਨੂੰ ਨਹੀਂ ਪਤਾ ਵੀ ਇਹ ਜ਼ਹਿਰ ਹੈ ਨੌਜਵਾਨ ਇਹਦੇ ਨਾਲ ਮਰੀ ਜਾਂਦੇ ਤੁਸੀਂ ਆਪ ਦੇ ਲਾਲਚ ਖਣੋ ਜਾਂ ਆਪਦਾ ਤੁਸੀਂ ਇਹ ਬਹਾਨਾ ਲਾਣੇ ਹੋ ਵੀ ਬੰਦਾ ਸ਼ਰਾਬੀ ਹੈ ਤੇ ਤੁਸੀਂ ਲੋਕਾਂ ਦੇ ਜਵਾਗ ਮਾਰ ਦੋਗੇ ਬੰਦਾ ਸ਼ਰਾਬੀ ਹੈ ਤਾਂ ਸੈਲਫ ਹੈਗਾ ਨਹੀਂ ਕਰ ਹੈਗਾ ਨਹੀਂ ਕਰਤੀ ਕਰਦੇ ਪਿੰਡ ਦੇ ਲੋਕ ਕਹਿੰਦੇ ਨੇ ਕਾਫੀ ਦਿਨ ਤੋਂ ਤੁਸੀਂ ਇਹ ਬੰਦਾ ਸਰ ਕੋਈ ਗੱਲ ਨਹੀਂ ਪਿੰਡ ਦੇ ਲੋਕ ਕਹਿੰਦੇ ਨੇ ਉਹ ਹੈਗੇ ਨੇ ਉਹਨਾਂ ਦੇ ਪਾਰਟੀ ਬਾਜੀਆ ਠੀਕ ਹੈ ਅੱਛਾ ਮੇਰਾ ਕੋਈ ਜਿਆਦਾ ਕੰਮ ਨਹੀਂ ਖਾਸ ਉਹ ਕਰਦਾ ਹੈ ਤੁਸੀਂ ਉਹਦਾ ਹਵਾਲਾ ਦੇ ਕੇ ਤੁਸੀਂ ਵੀ ਗਲਤ ਕੰਮ ਕਰਦੇ ਨਹੀਂ ਸਰ ਅੱਗੇ ਨਹੀਂ ਕਰ ਕੋਈ ਕੂਚ ਡਿੱਗਾ ਤੁਸੀਂ ਕੁਝ ਨਹੀਂ ਕਰੋਗੇ ਨਹੀਂ ਸਰ ਤੁਹਾਨੂੰ ਪਤਾ ਕਿੰਨੇ ਨੌਜਵਾਨ ਇਹਦੇ ਨਾਲ ਮਰਦੇ ਪਏ ਆ ਕੀ ਹਾਲਾਤ ਬਣ ਗਏ ਪੰਜਾਬ ਦੇ ਤੁਸੀਂ ਥੋੜੇ ਜਿਹੇ ਪੈਸੇ ਦੇ ਲਾਲਚ ਨੂੰ ਲੋਕਾਂ ਦੀ ਧੀਾਂ ਪੁੱਤ ਮਰੀ ਜਾਂਦੇ ਕੋਰੇਗਾ ਨਹੀਂ ਮਰਦੇ ਸਾਰ ਹੋਣਾ ਇਸ ਤੋਂ ਬਾਅਦ 36 ਘਰ ਵੇਚਦੇ ਨਿਕ ਮੈਂ ਤਾਂ ਵੇਚਦੀ ਨਹੀਂ ਆ ਤੁਸੀਂ 36 ਘਰਾਂ ਦਾ ਹਵਾਲਾ ਦੇ ਕੇ ਤੁਸੀਂ ਵੇਚੋਗੇ ਨਹੀਂ ਸਰ ਨਹੀਂ ਵੇਚਦੇ ਕਿਦਾਰੂ ਵੇਚਦੇ ਇਸ ਨੂੰ ਹਾਂ ਨਹੀਂ ਵੇਚਦੇ ਕੋਈ ਪਛਤਾਵਾ ਹੈਗਾ ਤੁਸੀਂ ਹੁਣ ਪੁਲਿਸ ਨੇ ਤੁਹਾਨੂੰ ਗ੍ਰਿਫਤਾਰ ਕੀਤਾ ਹੈ ਪਛਤਾਵਾ ਸਰ ਹੈਗਾ ਹੈ ਜਿੰਨੇ ਰੋਲ ਗਿਆ ਇਹ ਪਹਿਲਾਂ ਨਹੀਂ ਸੋਚਿਆ ਤੁਸੀਂ ਕੰਮ ਕਰਨ ਤੋਂ ਪਹਿਲਾਂ ਨਹੀਂ ਸੋਚਿਆ ਵੀ ਬੱਚੇ ਰਲ ਜਾਣਗੇ ਜਿੱਕੇ ਦੇ ਕਾਬੂ ਆਗੇ ਪੁਲਿਸ ਨੇ ਕਿਤੇ 100 ਦਿਨ ਚੋਰ ਦਾ ਇੱਕ ਦਿਨ ਸਾਧ ਦਾ ਤਾਂ ਹੁੰਦਾ ਹੀ ਹੈ ਨਾ ਜੀ ਸਰਪੰਚ ਉਦੋਂ ਨਹੀਂ ਸੋਚਿਆ ਤੁਸੀਂ ਨਹੀਂ ਜੇ ਤੁਸੀਂ ਨਜਾਇਜ਼ ਗੈਰਕਾਨੂੰਨੀ ਧੰਦਾ ਕਰ ਰਹੇ ਸੀ ਤੇ ਇਸ ਕਰਕੇ ਕੁਝ ਨਹੀਂ ਤੁਹਾਨੂੰ ਫੜਿਆ ਪਹਿਲੇ ਕਿਉਂ ਨਹੀਂ ਫੜਿਆ ਤੁਹਾਨੂੰ ਅਜੇ ਤੱਕ ਸਾਰੀ ਦੁਨੀਆ ਤੇ ਨਹੀਂ ਐਨਾ ਵੇਚ ਪਹਿਲੋ ਮਾੜਾ ਮੋਟਾ ਸੀਗਾ ਕੰਮ ਨੇ ਕਦੇ ਵੇਚਦੇ ਸੀ ਕਦੇ ਨਹੀਂ ਵੇਚਦੇ ਸੀ ਬਸ ਲੱਗ ਡਾ ਟਲਣ ਜਿਆਦਾ ਕੀ ਨਾਂ ਤੁਹਾਡਾ ਨਾ ਮੇਰਾ ਸੀਮਾ ਪਿੰਡ ਕਿਹੜਾ ਹੈ ਜੀ ਸਰ ਇੱਕ ਹੈਰੋਇਨ ਦਾ ਮਾਮਲਾ ਸਾਹਮਣੇ ਆਇਆ ਕੀ ਉਹ ਪੂਰਾ ਮਾਮਲਾ ਹੈ ਔਰ ਕੀ ਗ੍ਰਿਫਤਾਰ ਕੌਣ ਕਿਹਨੂੰ ਗ੍ਰਿਫਤਾਰ ਕੀਤਾ ਇਹ ਕੱਲ ਮਿਤੀ 25 11 24 ਨੂੰ ਮਾਨ ਐਸਐਸਐਚਓ ਸਮੇਤ ਸਾਥੀ ਕਰਮਚਾਰੀਆਂ ਦੇ ਗੱਠ ਦੇ ਸੰਬੰਧ ਵਿੱਚ ਤੇ ਮਤਲਬ ਸ਼ੱਕੀ ਆਪਣੇ ਪੁਰਖ ਨਾਲ ਸੰਬੰਧ ਵਿੱਚ ਮੈਂ ਬਾਹਰ ਇਲਾਕੇ ਵਿੱਚ ਸੀਗਾ ਤੇ ਇੱਕ ਔਰਤ ਆ ਜਿਹੜੀ ਸੀਮਾ ਰਾਣੀ ਪਤਨੀ ਸ਼ਿੰਦਰ ਸਿੰਘ ਵਾਸੀ ਪਿੰਡ ਹਜ਼ਾਰਾ ਰਾਮ ਸਿੰਘ ਵਾਲਾ ਇਹ ਸ਼ੱਕ ਦੇ ਆਧਾਰ ਤੇ ਉੱਥੇ ਕਰੋਤੀ ਸੀ ਤੇ ਇਹਦੇ ਪੁਲਿਸ ਪਾਰਟੀ ਨੂੰ ਦੇਖ ਕੇ ਨਾ ਮਤਲਬ ਗੱਡੀ ਨੂੰ ਤੇ ਇਹਨੇ ਆਪਣੇ پاس ਕੁਝ ਇਹਦੇ ਕੋਲ ਨਸ਼ੀਲਾ ਪਦਾਰਥ ਤੇ ਇਹਨੇ ਚੁੱਕ ਕੇ ਤੇ ਸੜਤਾ ਥੱਲੇ ਤੇ ਜਿਹਨੂੰ ਸ਼ੱਕ ਦੀ ਬਣਾ ਤੇ ਮੈਂ ਰੋਕ ਕੇ ਗੱਡੀ ਦਾ ਨਾਮ ਪਤਾ ਪੁੱਛਿਆ ਚੈੱਕ ਕੀਤਾ ਤੇ ਇਹਦੇ ਪਾਸੋਂ ਜਿਹੜੀ ਹੈ 20 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ ਕੀ ਕਰ ਰਹੇ ਦੀ ਗਿਰੀਓ ਇਹ ਤੇ ਜੀ ਮੁਕੱਦਮਾ ਨੰਬਰ 118 ਬੀਤੀ 25 11 24 ਅਧੀਨ ਤਰਾ 21 29 685 ਜਿਹੜਾ ਇਹ ਤੇ ਦਰਜ ਕੀਤਾ ਹੈ ਜੀ ਐਂਡੀਪੀਐਸ ਐਕਟ ਦਾ ਪੇਸ਼ ਕਰਕੇ ਹੁਣ ਅੱਜ ਇਹਨੂੰ ਪਾਈ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਕੇ ਤੇ ਫਰਦਰ ਇਹਦੇ ਬੈਕਵਰਡ ਅਤੇ ਫਾਰਵਰਡ ਜਿਹੜਾ ਲਿੰਕ ਹੈ ਉਹ ਆਪਣੇ ਖੰਗਾਲੇ ਜਾਣਗੇ ਤੇ ਇਹਦੇ ਤੋਂ ਪੁੱਛਗਛ ਕੀਤੀ ਜਾਊਗੀ ਵੀ ਇਹ ਕਿੱਥੋਂ ਲੈ ਕੇ ਆਈ ਹੈ ਤੇ ਕੌਣ-ਕੌਣ ਅੱਗੇ ਨੂੰ ਲੈ ਕੇ ਜਾਂਦੇ ਸੀ ਇਹਦੇ ਤੋਂ